ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ preet dairy farm channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਆਮ ਜਿਹੀ ਸਮੱਸਿਆ 'ਤੇ, ਜੋ ਹੈ ਆਪਣੇ ਕਟੜੂ ਜਾਂ ਵਛੜੂਆਂ ਵਿੱਚ ਚਿੱਚੜ ਪੈਣ ਜਾਣ 'ਤੇ। ਇਹ ਇੱਕ ਬਹੁਤ ਹੀ ਆਮ ਜਿਹੀ ਸਮੱਸਿਆ ਹੈ। ਇਹ ਸਮੱਸਿਆ ਆਪਣੇ ਕਟੜੂ ਜਾਂ ਵਛੜੂ ਜਦੋਂ ਪੰਦਰਾਂ ਤੋਂ ਵੀਹ ਦਿਨ ਜਾਂ ਇੱਕ ਮਹੀਨੇ ਦੇ ਹੋ ਜਾਂਦੇ ਹਨ, ਉਹਨਾਂ ਵਿੱਚ ਸਾਨੂੰ ਇਹ ਸਮੱਸਿਆ ਦੇਖਣ ਨੂੰ ਮਿਲਦੀ ਹੈ। ਇਸ ਦੀ ਰੋਕਥਾਮ ਲਈ ਅਸੀਂ ਇੰਜੈਕਸ਼ਨ ਦੀ ਵਰਤੋਂ ਵੀ ਕਰਦੇ ਹਾਂ, ਪਰ ਉਹ ਇਹ ਇੰਜੈਕਸ਼ਨਾਂ ਉਹਨਾਂ ਦੀ ਸਿਹਤ 'ਤੇ ਬਹੁਤ ਹੀ ਮਾੜਾ ਪ੍ਰਭਾਵ ਪਾਉਂਦੇ ਹਨ। ਇਸ ਦੀ ਰੋਕਥਾਮ ਲਈ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੀ ਦਵਾਈ ਦਾ, ਜਿਸ ਦਾ ਨਾਮ ਹੈ ਟੈਕਟਿਕ। ਇਹ ਸਾਨੂੰ ਹਰ ਇੱਕ ਮੈਡੀਕਲ ਸਟੋਰ 'ਤੇ ਬੜੀ ਆਸਾਨੀ ਨਾਲ ਮਿਲ ਸਕਦੀ ਹੈ। ਇਹ ਸਿਰਫ ਮਾਤਰ ਆਪਾਂ ਨੂੰ ਸੌ ਰੁਪਏ ਵਿੱਚ ਮਿਲ ਜਾਂਦੀ ਹੈ। ਇਸ ਦੀ ਵਰਤੋਂ ਲਈ ਤੁਸੀਂ ਇੱਕ ਲੀਟਰ ਪਾਣੀ ਵਿੱਚ ਇਸ ਦੀਆਂ ਦੋ ਬੂੰਦਾਂ ਪਾਉਣੀਆਂ ਹਨ ਅਤੇ ਕੋਈ ਕਿਸੇ ਵੀ ਕੱਪੜੇ ਵਿੱਚ ਇਸ ਦਵਾਈ ਨੂੰ ਭਿਉਂ ਕੇ ਉਸ ਕੱਟੂ ਜਾਂ ਵਛੜੂ ਦੇ ਸਰੀਰ ਉੱਤੇ ਲਗਾ ਦੇਣਾ ਹੈ ਅਤੇ ਇਸ 'ਤੇ ਦੋ ਘੰਟੇ ਬਾਅਦ ਉਸ ਨੂੰ ਨਵਾ ਦੇਣਾ ਹੈ। ਧੰਨਵਾਦ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵੀ ਦਬਾ ਲੈਣਾ ਜੀ।